ਲਗਭਗ 49% ਭਾਰਤੀ ਵੋਟਰ ਜਿਹੜੀਆਂ ਨੇ ਉਹ ਔਰਤਾਂ ਹਨ ਤੇ 2024 ਦੇ ਲੋਕ ਸਭਾ ਉਮੀਦਵਾਰਾਂ ਦੇ ਅੰਕੜੇ ਦਰਸਾਉਂਦੇ ਨੇ ਜੋ ਮੁੱਖ ਧਾਰਾ ਦੀਆਂ ਪਾਰਟੀਆਂ ਨੇ ਉਹਨਾਂ ਨੂੰ ਆਪਣੇ ਆਲੇ ਦੁਆਲੇ ਮੁਹਿੰਮ ਤਿਆਰ ਕਰਨ ਦੇ ਲਈ ਪ੍ਰੇਰਿਤ ਕਰਦੇ ਨੇ। ਇਸ ਦੇ ਨਾਲ ਹੀ ਜਦੋਂ ਉਹਨਾਂ ਨੂੰ ਰਾਸ਼ਟਰੀ ਪੱਧਰ 'ਤੇ ਸਿਆਸੀ ਪ੍ਰਤੀਨਿਧਤਾ ਦੇਣ ਦੀ ਗੱਲ ਆਉਂਦੀ ਹੈ ਤਾਂ ਉਹ ਉਸ ਨੂੰ ਨਹੀਂ ਲਾਗੂ ਕਰਦੇ। ਲੋਕ ਸਭਾ ਚੋਣਾਂ ਲੜਨ ਵਾਲੀਆਂ ਔਰਤਾਂ ਦੀ ਗਿਣਤੀ ਦੇ ਵਿੱਚ ਮਾਮੂਲੀ ਜਿਹੜਾ ਉਹ ਵਾਧਾ ਉਹ ਦੇਖਿਆ ਗਿਆ ਹੈ। ਇਹ 5 ਸਾਲ ਪਹਿਲਾਂ 726 ਯਾਨੀ ਕਿ 9.1% ਤੋਂ ਵੱਧ ਕੇ 797 ਯਾਨੀ ਕਿ 9.53 ਜਿਹੜਾ ਉਹ ਹੋ ਗਿਆ ਹੈ, ਪਰ ਇਹ 10% ਤੱਕ ਵੀ ਜਿਹੜਾ ਉਹ ਨਹੀਂ ਪਹੁੰਚਿਆ। 2019 ਦੇ ਵਿੱਚ 8054 ਉਮੀਦਵਾਰ ਸਨ ਅਤੇ ਜਦ ਕਿ ਇਸ ਵਾਰ 8337 ਹੈ। ਸਰਕਾਰੀ ਅੰਕੜਿਆਂ ਦੇ ਮੁਤਾਬਕ 8337 ਉਮੀਦਵਾਰਾਂ ਵਿੱਚੋਂ ਸਿਰਫ 9.6% ਜਿਹੜੀਆਂ ਨੇ ਉਹ ਔਰਤਾਂ ਹਨ। ਇਹ ਲਿੰਗ ਜਿਹੜੀ ਅਸਮਾਨਤਾ ਹੈ, ਚੋਣਾਂ ਦੇ 7 ਪੜਾਵਾਂ ਦੇ ਵਿੱਚ ਲਗਾਤਾਰ ਝਲਕਦੀ ਜਿਹੜੀ ਆ ਉਹ ਨਜ਼ਰ ਆ ਰਹੀ ਹੈ ਤੇ ਪਹਿਲੇ ਪੜਾਅ ਦੇ ਜਿਹੜੇ ਆ 1618 ਉਮੀਦਵਾਰਾਂ ਵਿੱਚੋਂ ਸਿਰਫ 135 ਜਿਹੜੀਆਂ ਔਰਤਾਂ ਸਨ। ਇੱਕ ਵਿਸ਼ਲੇਸ਼ਣ ਨੇ ਦਿਖਾਇਆ ਕਿ ਇੱਕ ਸਿਆਸੀ ਪਰਿਵਾਰ ਤੋਂ ਹੋਣਾ ਨਾਮਜ਼ਦਗੀ ਪ੍ਰਾਪਤ ਕਰਨ ਦਾ ਇੱਕ ਆਸਾਨ ਜਿਹੜਾ ਉਹ ਤਰੀਕਾ ਹੈ। ਭਾਜਪਾ ਅਤੇ ਕਾਂਗਰਸ ਦੀਆਂ ਘੱਟੋ ਘੱਟ ਇੱਕ ਦਰਜਨ ਮਹਿਲਾ ਉਮੀਦਵਾਰ ਸਿਆਸੀ ਪਰਿਵਾਰਾਂ ਦੇ ਨਾਲ ਜਿਹੜੀਆਂ ਉਹ ਸੰਬੰਧਿਤ ਹਨ। ਕਰਨਾਟਕ ਦੇ ਵਿੱਚ 6 ਵਿੱਚੋਂ 5 ਮਹਿਲਾ ਜਿਹੜੀਆਂ ਕਾਂਗਰਸ ਉਮੀਦਵਾਰ ਅਜਿਹੇ ਪਿਛੋਕੜ ਵਾਲੇ ਸਨ, ਜਦੋਂ ਕਿ ਜਿਹੜੀ ਭਾਜਪਾ ਵਾ ਇਹਨਾਂ ਦੇ ਲਈ 2 ਵਿੱਚੋਂ 1 ਹੀ ਸੀ। ਅਕਾਲੀ ਦਲ ਤੋਂ ਹਰਸਿਮਰਤ ਬਾਦਲ ਅਤੇ ਪੀਡੀਪੀ ਮਹਿਬੂਬਾ ਮੁਫਤੀ ਦੀਆਂ ਇੱਕੋ ਇੱਕ ਜਿਹੜੀਆਂ ਮਹਿਲਾ ਉਮੀਦਵਾਰ ਨੇ ਜਿਹੜੀਆਂ ਸਿਆਸੀ ਪਰਿਵਾਰਾਂ ਦੇ ਵਿੱਚੋਂ ਸਨ। ਰਾਸ਼ਟਰੀ ਜਨਤਾ ਪਾਰਟੀ ਜਿਹੜੀ ਹੈ, ਰਾਸ਼ਟਰੀ ਜਨਤਾ ਦਲ ਦੇ 6 ਉਮੀਦਵਾਰਾਂ ਵਿੱਚੋਂ 2 ਮੀਸਾ ਭਾਰਤੀ ਅਤੇ ਰੋਹਿਣੀ ਆਚਾਰੀਆ ਪਾਰਟੀ ਦੇ ਸਰਪ੍ਰਸਤ ਜਿਹੜੇ ਆ ਲਾਲੂ ਪ੍ਰਸਾਦ ਦੀਆਂ ਧੀਆਂ ਸਨ। ਮਹਾਰਾਸ਼ਟਰ ਦੇ ਵਿੱਚ ਐਨਸੀਪੀ ਪਰਿਵਾਰ ਦੀ ਇੱਕੋ ਮਹਿਲਾ ਉਮੀਦਵਾਰ ਸੁਪ੍ਰਿਆ ਸੁਲੇ ਵੀ ਇੱਕ ਸਿਆਸੀ ਪਰਿਵਾਰ ਤੋਂ ਹੀ ਜਿਹੜੀ ਆ ਉਹ ਆਉਂਦੀ ਹੈ। ਮਹਾਰਾਸ਼ਟਰ ਦੇ ਵਿੱਚ ਐਨਸੀਪੀ ਦੀਆਂ 2 ਮਹਿਲਾ ਉਮੀਦਵਾਰਾਂ ਵਿੱਚੋਂ ਇੱਕ ਸੁਨੇਤਰਾ ਪਵਾਰ ਵੀ ਇੱਕ ਸਿਆਸੀ ਪਰਿਵਾਰ ਦੇ ਨਾਲ ਆ ਉਹ ਸੰਬੰਧਿਤ ਹੈ। ਤੇ ਇਤਫਾਕਨ ਉੜੀਸਾ ਦੇ ਵਿੱਚ ਇੱਕ ਮਹਿਲਾ ਕਾਂਗਰਸ ਉਮੀਦਵਾਰ ਨੇ ਇਹ ਕਹਿ ਕੇ ਚੋਣ ਛੱਡ ਦਿੱਤੀ ਕਿ ਉਸ ਦੀ ਪਾਰਟੀ ਨੂੰ ਜਿਹੜਾ ਹੈ ਫੰਡ ਨਹੀਂ ਦੇ ਰਹੀ, ਉਸ ਨੂੰ ਫੰਡ ਜਿਹੜਾ ਉਹ ਨਹੀਂ ਦੇ ਰਹੀ, ਜਦ ਕਿ ਭਾਜਪਾ ਨੇ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਮਰਹੂਮ ਅਦਾਕਾਰ ਰਾਜਨੇਤਾ ਅੰਬਰੀਸ਼ ਦੀ ਜਿਹੜੀ ਪਤਨੀ ਹੈ ਸੁਮਲਤਾ ਨੂੰ ਆਪਣੀ ਸੀਟ ਦਿੱਤੀ ਸੀ। HD Kumaraswamy Gujarat ਦੇ ਵਿੱਚ ਭਾਰਤ ਦੀ ਇੱਕ ਮਹਿਲਾ ਉਮੀਦਵਾਰ ਨੇ ਵੀ ਅੰਦਰੂਨੀ ਵਿਵਾਦ ਦਾ ਹਵਾਲਾ ਦਿੰਦਿਆਂ ਹੋਇਆਂ ਆਪਣਾ ਨਾਮ ਜਿਹੜਾ ਉਹ ਵਾਪਸ ਲੈ ਲਿਆ। ਰਾਖਵੀਆਂ ਸੀਟਾਂ ਦੀ ਗੱਲ ਕਰੀਏ ਤਾਂ ਭਾਜਪਾ ਨੇ ਔਰਤਾਂ ਨੂੰ ਮੈਦਾਨ ਵਿੱਚ ਉਤਾਰਨ ਦੇ ਵਿੱਚ ਕਾਂਗਰਸ ਨਾਲੋਂ ਬਿਹਤਰ ਜਿਹੜਾ ਉਹ ਪ੍ਰਦਰਸ਼ਨ ਕੀਤਾ ਹੈ। ਭਾਜਪਾ ਨੇ 84 ਐਸਸੀ ਰਾਖਵੀਆਂ ਸੀਟਾਂ ਤੇ 10 ਔਰਤਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ, ਜਦ ਕਿ 47 ਐਸਟੀ ਰਾਖਵੀਂ ਸੀਟਾਂ ਅਤੇ 6 ਔਰਤਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਕਾਂਗਰਸ ਨੇ 4 ਐਸਸੀ ਸੀਟਾਂ ਤੇ ਤੇ 3 ਐਸਟੀ ਸੀਟਾਂ ਉੱਤੇ ਔਰਤਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ।